ਗਿਆ, ਜਿਸ ਨੂੰ ਲੋਕਾਂ ਨੂੰ ਲੈ ਕੇ ਜੁੜਾ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਵੀ ਮਿਲਿਆ। ਇਸ ਦਾ ਪਤਾ ਇਹਨਾਂ ਤਸਵੀਰਾਂ ਤੋਂ ਹੀ ਲੱਗ ਜਾਂਦਾ ਹੈ। ਯੋਗ ਗੁਰੂਆਂ ਦੇ ਦੁਆਰਾ ਲੋਕਾਂ ਨੂੰ ਯੋਗ ਦੇ ਫਾਇਦਿਆਂ ਦੇ ਬਾਰੇ ਦੱਸਿਆ ਗਿਆ ਅਤੇ ਹਰ ਇੱਕ ਯੋਗ ਦਾ ਕੀ ਫਾਇਦਾ ਹੈ, ਇਸ ਨੂੰ ਵੀ ਵਿਸਤਾਰ ਦੇ ਨਾਲ ਸਮਝਾਇਆ ਗਿਆ ਹੈ। ਇਹਨਾਂ ਦੁਆਰਾ ਕਿਹਾ ਗਿਆ ਕਿ ਹਰ ਇੱਕ ਆਦਮੀ ਅੱਜਕੱਲ ਦੇ ਸਮੇਂ ਦੇ ਵਿੱਚ ਬਿਮਾਰੀ ਦਾ ਸ਼ਿਕਾਰ ਹੈ ਅਤੇ ਦਵਾਈਆਂ ਤੋਂ ਬਿਨਾਂ ਉਹ ਚੱਲ ਨਹੀਂ ਸਕਦਾ, ਜਿਸ ਨੂੰ ਕਿ ਬੰਦ ਕਰਵਾ ਸਕਦਾ ਹੈ ਤਾਂ ਸਿਰਫ ਇੱਕ ਹੀ ਚੀਜ਼ ਹੈ, ਉਹ ਹੈ ਯੋਗਾ। ਸਾਨੂੰ ਜ਼ਿੰਦਗੀ ਦੇ ਵਿੱਚ ਯੋਗ ਨੂੰ ਆਪਣੇ ਜਿਹੜਾ ਹੈ ਅਪਣਾ ਕੇ ਇਹਨਾਂ ਬਿਮਾਰੀਆਂ ਤੋਂ ਨਿਜਾਤ ਪਾਉਣੀ ਚਾਹੀਦੀ ਹੈ। ਤੇ ਧੂਰੀ ਦੇ ਵਿਖੇ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੱਜ ਦੇ ਦਿਨ ਨੂੰ ਪੂਰੇ ਤਰੀਕੇ ਦੇ ਨਾਲ ਯੋਗ ਨੂੰ ਸਮਰਪਿਤ ਕੀਤਾ ਗਿਆ ਹੈ। ਥੀਮ ਰੱਖਿਆ ਗਿਆ ਹੈ ਵਨ ਅਰਥ ਵਨ ਹੈਲਥ, ਯੋਗ ਕਰੋ ਨਿਰੋਗ ਰਹੋ। ਯੋਗਾ ਦੇ ਨਾਲ ਬਿਮਾਰੀਆਂ ਤੋਂ ਨਿਜਾਤ ਪਾਇਆ ਜਾ ਸਕਦਾ ਹੈ, ਇਹ ਸਮਝਾਇਆ ਗਿਆ ਹੈ, ਕਿਉਂਕਿ ਸਾਫ਼ ਤੌਰ ਤੇ ਜਿਹੜਾ ਹੈ ਕਿਹਾ ਗਿਆ ਕਿ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਕਿ ਲੋਕਾਂ ਦਾ ਹਰ ਇੱਕ ਲੋਕ ਜਿਹੜਾ ਹੈ ਕਿਸੇ ਨਾ ਕਿਸੇ ਬਿਮਾਰੀ ਤੋਂ ਗ੍ਰਸਿਤ ਹੈ ਤੇ ਇਸ ਬਿਮਾਰੀ ਤੋਂ ਛੁਟਕਾਰਾ ਪਾਉਣ ਦੇ ਲਈ ਜੇਕਰ ਕੋਈ ਇੱਕ ਤਰੀਕਾ ਹੈ ਤਾਂ ਉਸ ਨੂੰ ਜਿਹੜਾ ਹੈ ਯੋਗਾ ਹੀ ਠੀਕ ਕਰ ਸਕਦਾ ਹੈ ਤੇ ਆਪਣੇ ਨਿੱਤ ਦੇ ਜੀਵਨ ਦੇ ਵਿੱਚ ਯੋਗ ਨੂੰ ਜਿਹੜਾ ਹੈ ਸ਼ਾਮਲ ਕਰਨਾ ਚਾਹੀਦਾ ਹੈ। ਅਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਗਿਆਰ੍ਹਵਾਂ ਅੰਤਰਰਾਸ਼ਟਰੀ ਯੋਗ ਦਿਵਸ ਜਿਹੜਾ ਹੈ ਮਨਾਇਆ ਜਾ ਰਿਹਾ ਹੈ ਤੇ ਨਾ ਸਿਰਫ ਦੇਸ਼ ਦੇ ਵਿੱਚ ਬਲਕਿ ਵਿਦੇਸ਼ ਦੀ ਧਰਤੀ ਤੇ ਵੀ ਜਿਹੜਾ ਹੈ ਯੋਗ ਦਿਵਸ ਮਨਾਇਆ ਜਾ ਰਿਹਾ ਹੈ ਤੇ ਇਸੇ ਦੇ ਤਹਿਤ ਹੀ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਿਹੜਾ ਹੈ ਇਹ ਯੋਗ ਦਿਵਸ ਮਨਾਇਆ ਗਿਆ। ਧੂਰੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਹੀ ਉਤਸ਼ਾਹ ਦੇ ਨਾਲ ਲੋਕਾਂ ਦੇ ਵੱਲੋਂ ਗਰਾਊਂਡ ਦੇ ਵਿਖੇ ਪਹੁੰਚ ਕੇ ਸਵੇਰੇ ਸਵੇਰੇ ਯੋਗ ਜਿਹੜਾ ਹੈ ਕੀਤਾ ਗਿਆ ਹੈ ਅਤੇ ਬਹੁਤੇ ਲੋਕਾਂ ਦੇ ਵੱਲੋਂ ਇਸ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਹੈ। ਦੱਸਦੇ ਕਿ ਹਰ ਇੱਕ ਵਰਗ ਦੇ ਲੋਕਾਂ ਨੇ ਜਿਹੜਾ ਹੈ ਯੋਗ ਦੇ ਵਿੱਚ ਸ਼ਾਮਲ ਹੋ ਕੇ ਇਸ ਦਿਨ ਨੂੰ ਜਿਹੜਾ ਹੈ ਯੋਗ ਨੂੰ ਸਮਰਪਿਤ ਕੀਤਾ ਹੈ ਤੇ ਪੂਰੇ ਦੇਸ਼ ਦੇ ਵਿੱਚ ਤੇ ਵਿਦੇਸ਼ ਦੇ ਵਿੱਚ ਅੰਤਰਰਾਸ਼ਟਰੀ ਯੋਗ।
ਸੁਰਜੀਤ ਸਿੰਘ ਸਿੱਧੂ, ਤਹਿਸੀਲਦਾਰ ਧੂਰੀ। ਅੱਜ ਗਿਆਰ੍ਹਵੇਂ ਅੰਤਰਰਾਸ਼ਟਰੀ ਯੋਗ ਦਿਵਸ ਤੇ ਅਹ, ਇੱਥੇ ਰਾਮਬਾਗ ਧੂਰੀ ਦੇ ਵਿੱਚ ਪ੍ਰੈਜ਼ੈਂਟ ਹਾਂ ਜੀ। ਅਹ, ਮੈਂ ਇਹੀ ਸਾਰਿਆਂ ਨੂੰ ਅਪੀਲ ਕਰੂੰਗਾ ਜੀ ਕਿ ਯੋਗ ਅਪਣਾਓ ਤੇ ਰੋਗ ਭਜਾਓ ਅਹ, ਤੇ ਤੰਦਰੁਸਤੀ ਵੱਲ ਸਾਰੇ ਆਪਾਂ ਪੈਰਾ ਕਰੀਏ, ਨਸ਼ੇ ਤਿਆਗੋ ਤੇ ਯੋਗ ਨੂੰ ਅਪਣਾਓ। Thank you so much.
Manager ਅਤੇ।
Thank you.
ਕਹਿਣਾ ਚਾਹੁੰਦਾ ਜੀ, ਅੱਜ ਤਮਾਮ ਵਿਸ਼ਵ ਦੇ ਵਿੱਚ ਵਸਦੇ ਯੋਗਾ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅੱਜ ਦੇ ਦਿਵਸ ਦੀਆਂ ਔਰ ਨਾਲ ਹੀ ਧੰਨਵਾਦ ਕਰਨਾ ਚਾਹੁੰਦਾ ਹੈ ਅੱਜ ਦੇ ਮੁੱਖ ਪ੍ਰਬੰਧਕ ਸਹਿਬਾਨ ਮਦਨ ਬਾਂਸਲ ਸਾਹਿਬ ਹੋਰਾਂ ਦਾ, ਜਿਹੜੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਧੂਮਧਾਮ ਨਾਲ ਧੂਰੀ ਵਾਸੀਆਂ ਨੂੰ ਨਾਲ ਲੈ ਕੇ ਔਰ ਸਾਡੇ ਵਰਗੇ ਵਿਅਕਤੀ ਜਿਹੜੇ ਯੋਗਾ ਤੋਂ ਹਮੇਸ਼ਾ ਦੂਰ ਭੱਜਦੇ ਆ, ਉਹਨਾਂ ਨੂੰ ਨੇੜੇ ਖਿੱਚਣ ਦਾ ਜਿਨ੍ਹਾਂ ਨੇ ਕੰਮ ਕਰਿਆ, ਉਹਨਾਂ ਨੂੰ ਵਧਾਈ ਔਰ ਮੁਬਾਰਕਬਾਦ ਦੇਣਾ ਚਾਹੁੰਦਾ ਹੈ ਕਿ ਅੱਜ ਇਹਨਾਂ ਨੇ ਜਿਹੜਾ ਐਡਾ ਵਧੀਆ ਪ੍ਰੋਗਰਾਮ ਯੋਗਾ ਦਿਵਸ ਤੇ ਆਰਗੇਨਾਈਜ਼ ਕਰਿਆ ਜੀ।
ਲੋਕਾਂ ਨੂੰ ਕੀ ਸੰਦੇਸ਼ ਹੈ ਜੀ ਅੱਜ?
ਲੋਕਾਂ ਨੂੰ ਇਹੀ ਸੁਨੇਹਾ ਹੈ ਕਿ ਆਪਾਂ ਅਗਰ ਦਵਾਈਆਂ ਤੋਂ ਮੁਕਤੀ ਚਾਹੁੰਦੇ ਹਾਂ, ਅਗਰ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਖਰਚੇ ਆ ਸਾਡੇ ਦਵਾਈਆਂ ਦੇ ਉਹ ਘਟਣ, ਤਾਂ ਸਾਨੂੰ ਸਾਰਿਆਂ ਨੂੰ, ਸਾਡੇ ਮਾਪਿਆਂ ਨੂੰ, ਸਾਡੇ ਭੈਣ ਭਰਾਵਾਂ ਨੂੰ ਯੋਗਾ ਕਰਨੀ ਅਨਿਵਾਰਿਆ ਹੈ, ਯੋਗਾ ਕਰਨੀ ਬੜੀ ਜ਼ਰੂਰੀ ਹੈ ਅੱਜ ਦੇ ਸਮੇਂ 'ਚ।
ਰਾਸ਼ਟਰੀ ਯੋਗ ਦਿਵਸ ਜੋ ਗਿਆਰ੍ਹਵਾਂ ਅਸੀਂ ਭਾਰਤੀ ਯੋਗ ਸੰਸਥਾਨ ਵੱਲੋਂ ਮਨਾ ਰਹੇ ਹਾਂ, ਕਿਉਂਕਿ ਇੱਕ ਦਿਨ ਨਾਲ ਯੋਗ ਕਰਨ ਨਾਲ ਨਹੀਂ ਕੁਝ ਬਣਦਾ, ਕਿਉਂਕਿ ਬਹੁਤ ਵੱਡਾ ਉਪਰਾਲਾ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਅੱਜ ਇੱਕੀ ਜੂਨ ਨੂੰ ਜਿਵੇਂ ਹਰ ਇੱਕ ਜਗ੍ਹਾ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਯੋਗ ਮਨਾਇਆ ਜਾ ਰਿਹਾ, ਕਿਉਂਕਿ ਭਾਰਤੀ ਯੋਗ ਸੰਸਥਾਨ ਵੀ ਬਹੁਤ ਵੱਡੇ ਲੈਵਲ ਤੇ ਮਨਾ ਰਿਹਾ ਜੋ ਲੋਕਾਂ ਨੂੰ ਜਾਗਰਿਤ ਕਰਨ ਲਈ, ਕਿਉਂਕਿ ਯੋਗ ਰੋਗਾਂ ਦਾ ਛੁਟਕਾਰਾ ਆਸਨ, ਪ੍ਰਾਣਾਯਾਮ, ਧਿਆਨ ਜਿਵੇਂ ਅਸੀਂ ਯੋਗ ਦੇ ਵਿੱਚ ਕਰਾਉਂਦੇ ਹਾਂ, ਅੱਜ ਸਮੇਂ ਦੀ ਲੋੜ ਆ, ਕਿਉਂਕਿ ਹਰ ਇੱਕ ਬੰਦਾ ਬਿਮਾਰੀਆਂ ਨਾਲ ਇੰਨਾ ਗ੍ਰਸਤ ਆ, ਇਸ ਲਈ ਜੇ ਯੋਗ ਕਰੂਗਾ ਤਾਂ ਬਿਲਕੁਲ।